ਜੀ ਸਰ।
ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਮਾਣਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਆਈਪੀਐਸ, ਮਾਣਯੋਗ ਡੀਆਈਜੀ ਸਾਹਿਬ ਸਤਿੰਦਰ ਸਿੰਘ ਜੀ ਆਈਪੀਐਸ ਤੇ ਮਾਣਯੋਗ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਜੀ ਦੀ ਦਿਸ਼ਾ ਨਿਰਦੇਸ਼ ਦੇ ਹੇਠ ਬਟਾਲਾ ਪੁਲਿਸ ਵੱਲੋਂ ਜਿਹੜਾ ਕ੍ਰਾਈਮ ਦੇ ਅਗੇਂਸਟ ਇੱਕ ਬੜਾ ਸਖਤ ਸਟੈਂਡ ਲੈਂਦੇ ਹੋਏ, ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈ, ਉਹਦੇ ਵਿੱਚ ਕੁਝ ਵਾਰਦਾਤਾਂ ਹੋਈਆਂ ਸੀਗੀਆਂ ਬਟਾਲਾ ਜ਼ਿਲ੍ਹਾ ਦੇ ਵਿੱਚ, ਉਹਨਾਂ ਨੂੰ ਟਰੇਸ ਕਰਨ ਦੇ ਵਿੱਚ ਬਟਾਲਾ ਪੁਲਿਸ ਕਾਮਯਾਬ ਹੋਈ ਹੈ, ਜਿਹਦੇ ਵਿੱਚ ਇੱਕ ਇੰਟਰ ਡਿਸਟ੍ਰਿਕਟ ਜਿਹੜਾ ਗਰੋਹ ਹੈ, ਗੈਂਗ ਸੀਗਾ, ਜਿਹੜਾ ਬਟਾਲਾ, ਅੰਮ੍ਰਿਤਸਰ ਰੂਰਲ ਤੇ ਤਰਨਤਾਰਨ ਦੀ ਡਿਸਟ੍ਰਿਕਟਸ ਦੇ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀਗਾ, ਜਿਹਦੇ ਵਿੱਚ ਇਹ ਸਪੈਸੀਫਿਕਲੀ Amazon ਤੇ Flipkart ਦੇ ਜਿਹੜੇ ਸਟੋਰਸ ਨੇ, ਜਿਹੜੇ ਜਨਰਲ ਸਟੋਰਸ ਨੇ, ਜਿੱਥੋਂ ਡਿਲੀਵਰੀ ਹੁੰਦੀਆਂ ਨੇ, ਜਿਹੜੀਆਂ ਅਸੀਂ ਗੁੱਡਸ ਐਂਡ ਪ੍ਰੋਡਕਟਸ ਆਨਲਾਈਨ ਮੰਗਾਉਂਦੇ ਆ, ਇਹ ਉਹਨਾਂ ਨੂੰ ਟਾਰਗੇਟ ਕਰਦੇ ਸੀਗੇ। ਤੇ ਇਹ ਪੰਜ ਮੈਂਬਰੀ ਗਰੋਹ ਸੀਗਾ ਜਿਹੜਾ ਪਿਛਲੇ 6-7 ਮਹੀਨਿਆਂ ਤੋਂ ਸਰਗਰਮ ਸੀਗਾ। ਡਿਫਰੈਂਟ ਡਿਫਰੈਂਟ ਇਹਨਾਂ ਨੇ ਵਾਰਦਾਤਾਂ ਕੀਤੀਆਂ, ਇਹਨਾਂ ਦੀ ਐਫਆਈਆਰਸ ਵੀ ਰਜਿਸਟਰ ਹੋਈਆਂ। ਸੋ ਇਹਨਾਂ ਨੂੰ ਜਿਹੜੀ ਲਾਸਟ ਐਫਆਈਆਰ ਸਾਡੀ ਸਿਵਲ ਲਾਈਨ ਥਾਣੇ ਦੇ ਵਿੱਚ ਰਜਿਸਟਰ ਹੋਈ 24 ਮਾਰਚ ਨੂੰ, ਤੇ ਇਸ ਤੋਂ ਬਾਅਦ ਸਾਰੀ ਸੰਜੀਦਗੀ ਦੇ ਨਾਲ ਇਸ ਸਾਰੇ ਮਸਲੇ ਨੂੰ ਲੈਂਦੇ ਹੋਏ ਡੀਐਸਪੀ ਸਿਟੀ ਸੰਜੀਵ ਜੀ ਦੀ ਦਿਸ਼ਾ ਨਿਰਦੇਸ਼, ਜੀ ਦੀ ਅਗਵਾਈ ਨਾਲ ਸਾਡੇ ਡੀਐਸਪੀ ਡੀ ਰਜੇਸ਼ ਕੱਕੜ ਜੀ, ਸਾਡੀ ਸੀਆਈਏ ਦੀ ਟੀਮ, ਸਾਰਿਆਂ ਨੇ ਇਹਨੂੰ as a unit, as a team ਇਹਨੂੰ ਟਰੇਸ ਕਰਦੇ ਹੋਏ ਇਹ ਜਿਹੜੇ ਇਹਦੇ ਵਿੱਚੋਂ ਚਾਰ ਦੋਸ਼ੀ ਨੇ, ਉਹਨਾਂ ਨੂੰ ਅਸੀਂ ਅਰੈਸਟ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਇਹ ਚਾਰ ਦੋਸ਼ੀਆਂ ਦੇ ਨਾਮ ਜਸਵਿੰਦਰ ਸਿੰਘ ਪੁੱਤਰ ਦਲਜੀਤ ਸਿੰਘ, ਵਾਸੀ ਕਾਲੇਕੇ, ਥਾਣਾ ਖਿਲਚੀਆਂ, ਅੰਮ੍ਰਿਤਸਰ ਦਿਹਾਤੀ, ਆਕਾਸ਼ਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ, ਵਾਸੀ ਦੌਲੋਨੰਗਲ, ਥਾਣਾ ਬਿਆਸ, ਅਰਸ਼ਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ, ਦੌਲਾਨੰਗਲ, ਥਾਣਾ ਬਿਆਸ ਤੇ ਸਨਮਦੀਪ ਸਿੰਘ ਪੁੱਤਰ ਪਵਨਦੀਪ ਸਿੰਘ, ਵਾਸੀ ਦੌਲਾਨੰਗਲ, ਥਾਣਾ ਕਰਾਂਗੇ। ਉਹਦਾ ਨਾਮ ਹੈ ਲਵਪ੍ਰੀਤ ਸਿੰਘ ਉਰਫ ਲਵਲੀ ਪੁੱਤਰ ਸ਼ਮਰੇਜ ਸਿੰਘ, ਵਾਸੀ ਸਠਿਆਲਾ, ਇਹ ਵੀ ਅੰਮ੍ਰਿਤਸਰ ਦਿਹਾਤੀ ਦਾ ਹੈ। ਇੱਥੇ ਦੱਸਣਯੋਗ ਇਹ ਹੈ ਕਿ ਇਹਨਾਂ ਨੇ ਪਿਛਲੀ 6 ਵਾਰਦਾਤਾਂ ਨੂੰ ਇਹਨਾਂ ਨੇ ਅੰਜਾਮ ਦਿੱਤਾ ਸੀਗਾ, ਜਿਹਦੇ ਵਿੱਚ ਮੁਕੱਦਮਾ ਨੰਬਰ 225, ਮਿਤੀ 2/9/24, ਜਿਹੜਾ ਕਿ ਥਾਣੇ ਜੰਡਿਆਲੇ ਦੇ ਵਿੱਚ ਦਰਜ ਹੋਇਆ ਸੀ, ਜਿਹਦੇ ਵਿੱਚ ਇਹਨਾਂ ਨੇ 2,70,000 ਦੀ ਖੋਹ ਕੀਤੀ ਸੀ। ਮੁਕੱਦਮਾ ਨੰਬਰ 190, ਜਿਹੜਾ ਕਿ ਥਾਣਾ ਸਿਟੀ ਤਰਨਤਾਰਨ ਵਿੱਚ 16/9/24 ਨੂੰ ਪਿਛਲੇ ਸਾਲ ਰਜਿਸਟਰ ਹੋਇਆ ਸੀ, ਉਹਦੇ ਵਿੱਚ ਇਹਨਾਂ ਨੇ 28,437 ਰੁਪਏ ਪਲੱਸ ਰੈਡਮੀ ਦਾ ਮੋਬਾਈਲ ਜਿਹੜਾ ਸੀਗਾ ਉਹਦੀ ਖੋਹ ਕੀਤੀ ਸੀਗੀ। ਮੁਕੱਦਮਾ ਨੰਬਰ 244, 244, 19/11/2024, ਥਾਣਾ ਬਿਆਸ ਦਾ ਫਿਰ ਤੋਂ ਇਹ ਦਰਜ ਹੋਇਆ, ਜਿਹਦੇ ਵਿੱਚ ਇਹਨਾਂ ਨੇ 50,000 ਦੀ ਜਿਹੜੀ ਖੋਹ ਕੀਤੀ ਸੀਗੀ। ਇਸ ਤੋਂ ਬਾਅਦ ਇਹਨਾਂ ਨੇ ਤਿੰਨ ਮੁਕੱਦਮੇ ਜਿਹੜੇ ਤਿੰਨ ਵਾਰਦਾਤਾਂ ਸਾਡੇ ਸਿਵਲ ਲਾਈਨ ਥਾਣੇ ਵਿੱਚ ਕੀਤੀਆਂ, ਜਿੱਥੇ ਮੁਕੱਦਮਾ ਨੰਬਰ 315, 10/12/2024 ਪਿਛਲੇ ਸਾਲ ਦਾ, ਜਿਹਦੇ ਵਿੱਚ ਇਹਨਾਂ ਨੇ 1,36,000 ਰੁਪਈਆ, 254 ਰੁਪਏ ਪਲੱਸ ਇੱਕ ਮੋਬਾਈਲ ਬੰਦ ਡੱਬਾ ਜਿਹੜਾ ਸਿੱਧਾ ਹੀ ਇਹਨਾਂ ਨੇ ਸਟੋਰ ਤੋਂ ਚੱਕ ਲਿਆ ਸੀਗਾ। ਨਾਲ ਇਹਦੇ ਇਸ ਤੋਂ ਬਾਅਦ FIR number 73, ਜਿਹੜੀ ਇਸ ਸਾਲ 9/3/25 ਨੂੰ ਰਜਿਸਟਰ ਹੋਈ ਸਿਵਲ ਲਾਈਨ ਥਾਣੇ ਦੇ ਵਿੱਚ। ਇਹਦੇ ਵਿੱਚ ਇਹਨਾਂ ਨੇ 6 ਪਾਰਸਲ ਬੂਟਾਂ ਦੇ, ਸ਼ੂਜ਼ ਦੇ ਪਾਰਸਲ ਜਿਹੜੇ ਉਹ ਇਹਨਾਂ ਨੇ ਉੱਥੋਂ ਖੋਹ ਕੀਤੀ। ਨਾਲ ਲਿਪਸਟਿਕ ਅਤੇ ਬੈਗ ਦਾ, ਲੇਡੀਜ਼ ਦਾ ਜਿਹੜਾ ਜੁਐਲਰੀ, ਕਾਸਮੈਟਿਕਸ ਦਾ ਸਮਾਨ ਸੀਗਾ, ਉਹਦੀ ਖੋਹ ਹੋਈ ਸੀਗੀ। ਇਹਦੇ ਨਾਲ ਜਿਹੜੀ ਲਾਸਟ FIR ਹੈ, FIR number 85, ਜਿਹੜੀ 24/3/25 ਨੂੰ ਰਜਿਸਟਰ ਹੋਈ ਹੈ ਸਿਵਲ ਲਾਈਨ ਥਾਣੇ ਦੇ ਵਿੱਚ, ਉਹਦੇ ਵਿੱਚ ਇਹਨਾਂ ਨੇ ਦੋ ਮੋਬਾਈਲ ਫੋਨ, ਓਪੋ ਤੇ ਮੋਟੋਰੋਲਾ ਦਾ ਜਿਹੜਾ ਮੋਬਾਈਲ ਫੋਨ, ਉਹਦੀ ਖੋਹ ਕੀਤੀ ਸੀਗੀ। ਕੁੱਲ 6 ਵਾਰਦਾਤਾਂ ਅਸੀਂ ਟਰੇਸ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ, ਜਿਹਦੇ ਵਿੱਚ ਅੰਮ੍ਰਿਤਸਰ ਰੂਰਲ ਅਤੇ ਤਰਨਤਾਰਨ ਦੀ ਵਾਰਦਾਤ ਵੀ ਜਿਹੜੀ ਸ਼ਾਮਲ ਹੈ। ਕੁੱਲ ਰਿਕਵਰੀ ਜਿਹੜੀ ਇਹਨਾਂ ਕੋਲੋਂ ਹੋਈ ਹੈ, ਇਹਨਾਂ ਵਿਅਕਤੀਆਂ ਕੋਲੋਂ, ਇਹਨਾਂ ਕੋਲੋਂ ਇੱਕ ਪਿਸਟਲ 32 ਬੋਰ ਸਮੇਤ ਦੋ ਜ਼ਿੰਦਾ ਰਾਉਂਡ, ਇੱਕ ਟੌਏ ਪਿਸਟਲ ਜਿਹੜਾ ਹੈਗਾ ਨਾਲ ਰਿਕਵਰ ਹੋਇਆ, ਜਿਹਨੂੰ ਇਹ ਵਾਰਦਾਤ ਦੇ ਵਿੱਚ ਨਾਲ ਯੂਜ਼ ਕਰਦੇ ਸੀਗੇ। ਇਹਨਾਂ ਪਾਸੋਂ ਇੱਕ ਮੋਟਰਸਾਈਕਲ ਸੀਟੀ ਡੀਲਕਸ, ਇੱਕ ਬੁਲੇਟ ਮੋਟਰਸਾਈਕਲ, ਇੱਕ ਸਪਲੈਂਡਰ ਮੋਟਰਸਾਈਕਲ, ਇਹ ਵੀ ਰਿਕਵਰ ਹੋਏ ਨੇ। ਵਾਰਦਾਤ ਦੇ ਵਿੱਚ ਜਿਹੜੇ ਇਹਨਾਂ ਨੇ ਚੁੱਕੇ ਹੋਏ ਫੋਨ, ਮੋਟੋਰੋਲਾ ਦੇ, ਰੈਡਮੀ ਦੇ ਜਿਹੜੇ ਫੋਨ ਸੀ, ਉਹ ਰਿਕਵਰ ਹੋਏ ਨੇ।
ਸਰ, ਜਿਹੜਾ ਪਿਸਟਲ ਬਰਾਮਦ ਹੋਇਆ, ਨਜਾਇਜ਼ ਹੈ ਕਿ ਜਾਂ ਇਹਨਾਂ ਕੋਲ ਲਾਇਸੈਂਸੀ?
ਜਿਹੜਾ ਨਜਾਇਜ਼ ਪਿਸਟਲ ਹੈ ਜੀ, ਜਾਇਜ਼ ਇਹੋ ਜਿਹੇ ਬੰਦੇ ਕੋਲ ਕਿੱਥੋਂ ਆਉਣਾ?
ਇਹ ਸਰ ਕਿਸੇ ਗਰੁੱਪ ਨਾਲ ਕੰਮ ਕਰਦੇ ਕਿ ਜਾਂ ਵੈਸੇ ਹੀ?
ਨਹੀਂ, ਇਹਨਾਂ ਦਾ ਆਪਣਾ ਹੀ ਗਰੁੱਪ ਹੈ ਜੀ। ਇਹ ਆਪਣਾ ਹੀ ਇਹਨਾਂ ਨੇ ਇਸ ਲੁੱਟ ਖੋਹ ਵਾਲਾ ਗਰੁੱਪ ਕ੍ਰੀਏਟ ਕੀਤਾ। ਪੰਜ ਬੰਦੇ ਤੇ ਇਨਵੋਲਵ ਸੀਗੇ ਤੇ ਬਾਕੀ ਇਹਨਾਂ ਦੀ ਹੋਰ ਤਫਤੀਸ਼ ਅੱਗੇ ਵਧਾ ਰਹੇ ਹਾਂ ਕਿ ਇਹਨਾਂ ਦੇ ਜੇ ਹੋਰ ਵੀ ਕੋਈ ਸਾਥੀ ਹੋਣਗੇ ਜਾਂ ਕਿਸੇ ਨੇ ਇਹਨਾਂ ਦਾ ਸਾਥ ਦਿੱਤਾ ਹੋਏਗਾ ਤੇ ਉਹਨੂੰ ਵੀ ਅਸੀਂ ਇਨਵੋਲਵ ਕਰਾਂਗੇ।
ਸਰ, ਇਹ ਤਕਰੀਬਨ ਤਕਰੀਬਨ ਸਾਰੇ ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਤੇ ਸਟ੍ਰੈਟਜੀ ਇਹਨਾਂ ਦੀ ਕੀ ਰਹਿੰਦੀ ਸਰ, ਅੰਮ੍ਰਿਤਸਰ ਜ਼ਿਲ੍ਹੇ ਨੂੰ ਛੱਡ ਕੇ ਦੂਸਰੇ ਜ਼ਿਲ੍ਹੇ 'ਚ ਜਾ ਕੇ ਇਸ ਤਰੀਕੇ ਦਾ ਕੰਮ ਕਰਦੇ?
ਸਾਰੇ, ਸਾਰੇ। ਜੀ, ਸਟ੍ਰੈਟਜੀ ਦੇ ਵਿੱਚ ਐਜ਼ ਸੱਚ ਨਹੀਂ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਜੰਡਿਆਲੇ ਵੀ ਵਾਰਦਾਤਾਂ ਕੀਤੀਆਂ, ਬਿਆਸ ਵੀ ਕੀਤੀ ਤੇ ਤਰਨਤਾਰਨ ਵੀ ਕੀਤੀ। ਬਾਅਦ ਸਿਟੀ ਆਪਣਾ ਨਾਲ ਹੀ ਨਾਲ ਲੱਗਦਾ ਜ਼ਿਲ੍ਹਾ, ਰਾਤ ਦੇ ਸਮੇਂ ਇਹ ਵਾਰਦਾਤ ਕਰਦੇ ਸੀਗੇ। ਇੱਕ ਵਾਰੀ ਵਾਰਦਾਤ ਹੋ ਗਈ, ਦੂਜੀ ਵਾਰ ਫਿਰ ਕਰਨ 'ਚ ਹੌਸਲਾ ਵੱਧ ਗਿਆ, ਪਰ ਸਾਡੀ ਪੁਲਿਸ ਜਿਹੜੀ ਹੈ ਇਹਨਾਂ ਦੇ ਲਗਾਤਾਰ ਇਹਨਾਂ ਦੇ ਪਿੱਛੇ ਲੱਗੀ ਹੋਈ ਸੀਗੀ।
ਜਿਹੜਾ ਅਸਲਾ ਰਿਕਵਰ ਹੋਇਆ ਜੀ, ਪਤਾ ਲੱਗਾ ਕਿੱਥੋਂ ਲੈ ਕੇ ਆਏ ਸੀ ਜਾਂ ਕਿੱਦਾਂ?
ਜੀ, ਅਸਲਾ ਰਿਕਵਰ ਜਿਹੜਾ ਹੋਇਆ ਹੈ, ਅਜੇ ਉਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜਲਦੀ ਜਦੋਂ ਸਾਨੂੰ ਲੀਡ ਮਿਲੇਗੀ, ਅਸੀਂ ਤੁਹਾਨੂੰ ਉਹਦੇ ਬਾਰੇ ਡਿਟੇਲ ਦੱਸਾਂਗੇ। ਹਾਂਜੀ, ਏਜ ਇਹੀ 20 ਤੋਂ 25 ਸਾਲ, ਜਿਹੜੀ ਯੰਗਸਟਰਸ ਜਿਹੜੀ ਕਿ ਇਹਦੇ ਉਸੇ ਏਜ ਗਰੁੱਪ ਦੇ ਵਿੱਚ ਫਾਲ ਕਰਦੇ ਨੇ ਸਾਰੇ।
ਜਾਂਚ ਦੇ ਵਿੱਚ ਕੀ ਪਤਾ ਚੱਲਿਆ ਜੀ, ਕਿੰਨੀਆਂ ਕੁ ਡਕੈਤੀਆਂ ਹੁਣ ਤੱਕ ਆਪਣੇ ਜ਼ਿਲ੍ਹੇ ਸਮੇਤ ਕੀਤੀਆਂ ਨੇ?
ਜੀ, 6 ਵਾਰਦਾਤਾਂ, ਜਿੱਦਾਂ ਕਿ ਮੈਂ ਦੱਸ ਚੁੱਕਿਆ, 6 ਵਾਰਦਾਤਾਂ ਆਲਰੇਡੀ ਇਹ ਮੰਨ ਚੁੱਕੇ ਨੇ। ਇਸ ਤੋਂ ਇਲਾਵਾ ਵੀ ਜੇਕਰ ਕੋਈ ਹੋਏਗੀ ਤਾਂ ਉਹ ਵੀ ਅਸੀਂ ਉਹਨੂੰ ਪੜਤਾਲ ਕਰਾਂਗੇ। ਹਾਂਜੀ, ਮੇਨ ਤੇ ਜੋ ਸਾਰੇ ਵਾਰਦਾਤ ਵਿੱਚ ਇਨਵੋਲਵ ਹੁੰਦੇ ਆ, ਸਾਰੇ ਵਾਰਦਾਤ ਵਿੱਚ ਆਉਂਦੇ ਸੀ, ਸਾਰੇ ਹੀ ਇਹ ਇਨਵੋਲਵਡ ਹੈਗੇ, ਸਾਰੇ ਹੀ ਮੇਨ ਹੈ ਜੀ।
ਸਰ, ਇਹ ਨਸ਼ਾ ਪੱਤੇ ਕਰਕੇ ਕਰਦੇ ਸੀ ਜਾਂ ਕੋਈ ਪੈਸੇ ਕਰਕੇ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ। ਇਹ ਗ੍ਰਿਫਤਾਰੀ ਤੇ ਜੀ City Civil Line police station ਵਾਲਿਆਂ ਨੇ ਕੀਤੀ ਹੈ ਇਹਨਾਂ ਦੀ, ਜਦੋਂ ਇਹਨਾਂ ਨੂੰ ਫੜਿਆ ਗਿਆ FIR ਦੇ ਵਿੱਚ ਇਹਨਾਂ ਨੂੰ ਕੀਤਾ ਗਿਆ।